ਰੇਤ ਦੇ ਟਿਪਰ ਰੋਕਣ ਨੂੰ ਲੈ ਕੇ ਵੱਡਾ ਹੰਗਾਮਾ ਹੋ ਗਿਆ ਤੇ ਝਗੜੇ ਦੌਰਾਨ ਇਥੇ ਪੱਗਾਂ ਤੱਕ ਉਤਰੀਆਂ ਨੇ ਸ਼ਰਿਆਮ ਗੁੰਡਾਗਰਦੀ ਹੋਈ ਹੈ ਤੇ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਲੁਧਿਆਣਾ ਦੇ ਗੋਸਗੜ ਪਿੰਡ ਦੇ ਵਿੱਚ ਟਿਪਰ ਨੂੰ ਲੈ ਕੇ ਹੰਗਾਮਾ ਹੋਇਆ ਤੇ ਗੁੰਡਾਗਰਦੀ ਸਾਹਮਣੇ ਆਈ ਹੈ ਵਿੜਤ ਮਹਿਲਾ ਦਾ ਕਹਿਣਾ ਹੈ ਕਿ ਉਹਨਾਂ ਦਾ ਨਾਕਟਵਾਰ ਕੀਤੀ ਗਈ ਹੈ ਕਿਉਂਕਿ ਲੀਗਲ ਤਰੀਕੇ ਦੇ ਨਾਲ ਰੇਤਾ ਦਾ ਕੰਮ ਢੱਲਲੇ ਦੇ ਨਾਲ ਚੱਲ ਰਿਹਾ ਜਦੋਂ ਟਿਪਰ ਚਾਲਕ ਨੂੰ ਰੋਕਣ ਦੀ ਉਹਨਾਂ ਕੋਸ਼ਿਸ਼ ਕੀਤੀ ਹੈ ਤਾਂ ਉਸ ਦੇ ਵੱਲੋਂ ਗੁੰਡਾਗਰਦੀ ਸ਼ੁਰੂ ਕਰ ਦਿੱਤੀ ਗਈ ਜੁਦੂ ਅੱਗੇ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਉਣਾ ਹੈ ਟਿਪਰ ਚਾਲਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਬਿਲਕੁਲ ਲੀਗਲ ਤਰੀਕੇ ਦੇ ਨਾਲ ਸਰਕਾਰ ਦੀ ਅਪਰੂਵਲ ਦੇ ਨਾਲ ਰੇਤਾ ਦਾ ਕੰਮ ਚੱਲ ਰਿਹਾ ਹੈ ਦੂਸਰੇ ਪਿੰਡ ਦੇ ਲੋਕਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ ਜੋ ਕਿ ਸਰਾਸਰ ਗਲਤ ਹੈ ਤਾਂ ਦੋਨੋਂ ਪਾਰਟੀਆਂ ਦੇ ਵੱਲੋਂ ਲਗਾਤਾਰ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਰ ਕਿਸ ਦੀ ਗਲਤੀ ਹੈ ਤੇ ਕੌਣ ਸਹੀ ਹੈ ਹਾਂ ਅੰਜ ਮੈਂ ਕੀ ਨਾਮ ਹੈ ਮੇਰਾ ਨਾਮ ਹਰਜਿੰਦਰ ਕੋਹਰਾ ਮੈਂ ਪਿੰਡ ਸੀਲਾ ਤੋਂ ਆਂ ਤੇ ਅੱਜ ਮੈਂ ਸ਼ਾਮ ਨੂੰ 6 6:30 ਵਜੇ ਆਪਣੇ ਕੰਮ ਤੋਂ ਵਾਪਸ ਆ ਰਹੀ ਸੀ ਤੇ ਇਹਨਾਂ ਨੇ ਇੱਥੇ ਮੁਰਗੀ ਫਾਰਮ ਹੈਗਾ ਸਸਰਾਲੀ ਕਿਲੋਮੀਲੇ ਵਿੱਚ ਉੱਥੇ ਮੰਜੇ-ਮੰਜੇ ਡਾ ਕੇ ਕਾਫੀ ਇਹਨਾਂ ਨੇ ਰੋਕ ਖਾਂਕ ਦਿੱਤੀ ਉਸੇ ਟਿੱਪਰ ਵੀ ਖੜੇ ਕੀਤੇ ਸੀ ਮੈਨੂੰ ਇਹਦੇ ਇਹਦੇ ਬਾਰੇ ਕੁਝ ਨਹੀਂ ਸੀ ਪਤਾ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਵੀ ਮੈਨੂੰ ਰਸਤਾ ਦੇ ਦਿਓ ਇਹਨਾਂ ਦਾ ਇੱਕ ਬੰਦਾ ਆਇਆ ਮੈਨੂੰ ਹੁਣ ਨਾਮ ਪਤਾ ਲੱਗਿਆ ਸੁਖਿੰਦਰ ਪਤਨੀ ਦਾ ਨਾਮ ਇਸ ਤਰ੍ਹਾਂ ਹੀ ਉਹਨੇ ਆ ਕੇ ਪੈਂਦੇ ਸੀ ਤੇ ਮੇਰੇ ਸਿਰ ਤੇ ਮੁੱਕਾ ਮਾਰਿਆ ਜਿਹਦੇ ਨਾਲ ਮੈਂ 2 ਮਿੰਟ ਦਾ ਜੋਸ਼ਦੀ ਹਈਆਂ ਮੇਰਾ ਸਹੀ ਨਹੀਂ ਸੀਗਾ ਫਿਰ ਜਦੋਂ ਮੈਂ ਉਹਨਾਂ ਨੂੰ ਉੱਠ ਕੇ ਕਿਹਾ ਮੈਂ ਕਿਹਾ ਮੈਨੂੰ ਮ ਕਿਉਂਕਿ ਦੇਖੋ ਮੇਰਾ ਇਹਨਾਂ ਦੇ ਲੜਾਈ ਦੇ ਵਿੱਚ ਠੀਕ ਹੈ ਮੇਰੇ ਤਾਂ ਕੋਈ ਮਸਲਾ ਹੀ ਨਹੀਂ ਸੀ ਪਤਾ ਆਪਾਂ ਜਦੋਂ ਵੀ ਰੋਡ ਜਾਮ ਕਰਦੇ ਆ ਇਹ ਤਾਂ ਪੁੱਛੋ ਨਾ ਕਿ ਬੰਦਾ ਹੈ ਕੋਣਾ ਨਾਲ ਵੀ ਹੈ ਕਿ ਨਹੀਂ ਇਹ ਥੋੜੀ ਕਿ ਗੁੰਡਾਗਰਦੀ ਤੇ ਉੱਤਰ ਜਿਹੜਾ ਆਂਦਾ ਉਹਦੇ ਕੀ ਗੁੰਡਾਗਰਦੀ ਕੀਤੀ ਹੈ ਜੀ ਉਹਨਾਂ ਦੇ ਬੰਦਿਆਂ ਨੇ ਉੱਧਰੋਂ ਆਏ ਨੇ ਸਿਮਰਨਜੀਤ ਗਿੱਲ ਜਿੱਧਰ ਖੜੇ ਸੀਗੇ ਤੇ ਉੱਧਰੋਂ ਆਏ ਇੱਧਰੋਂ ਮੈਂ ਜਾ ਰਹੀ ਸੀਗੀ ਉਹ ਵੀਡੀਓ ਤੇ ਦੇਖੋ ਵੀ ਉਹ ਵੀਡੀਓ ਤੁਹਾਡੇ ਅੱਗੇ ਕਦੇ ਪੇਸ਼ ਨਹੀਂ ਕੀਤੀ ਜਾਊਗੀ ਜਿਹਦੇ 'ਚ ਉਹਨਾਂ ਨੇ ਮੈਨੂੰ ਮਾਰਿਆ ਜੋ ਕਿ ਮੈਂ ਇਨੋਸੈਂਟ ਸੀ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਮੈਂ ਤਾਂ ਉਧਰੋਂ ਆ ਰਹੀ ਸੀ ਔਰ ਮੇਰੀ ਅੱਜ ਵੀ ਉੱਥੇ ਸਕੂਟਰੀ ਖੜੀ ਆ ਉੱਥੇ ਡੋਲੂ ਵਗੈਰਾ ਜੋ ਵੀ ਮੈਂ ਕੰਮ ਤੋਂ ਲੈ ਕੇ ਆ ਰਹੀ ਸੀਗੀ ਦੁੱਧਾ ਦੇ ਉਹ ਸਾਰੇ ਉੱਥੇ ਹੀ ਪਏ ਨੇ ਇਹਨਾਂ ਨੇ ਕਿਸੇ ਨੇ ਪੁੱਛੰਦੀ ਇਹ ਨਹੀਂ ਉਹਨਾਂ ਦੇ ਬੰਦੇ ਆਏ ਤੇ ਇੱਕ ਜਨਾਨੀ ਨੂੰ ਕਰ ਰਿਹਾ ਤੇ ਉਹ ਜਿਹੜੀ ਲੇਡੀਜ਼ ਆ ਸਿਮਰਨਜੀਤਪੁਰ ਗੱਲ ਉਹ ਆਪਣੇ ਆਪਣੇ ਐਡਵਰਟ ਕੇ ਐਡਵੋਕੇਟ ਕੇ ਆ ਰਹੀ ਨੇ ਉਹਨਾਂ ਦੇ ਜਿਹੜਾ ਦੁਪੱਟਾ ਆ ਪੂਰਾ ਲਿਆ ਹੋਇਆ ਹੁਣ ਮੈਂ ਉਹਨਾਂ ਦੀ ਲਾਈਵ ਦੇਖੀ ਆ ਤੇ ਉਹ ਉਹਨਾਂ ਨੇ ਕੱਪੜੇ ਬਦਲ ਕੇ ਉਹੀ ਚੁੰਨੀ ਪਾੜ ਕੇ ਉਹਨਾਂ ਨੇ ਹੱਥ ਲਈ ਆ ਇੱਕ ਇੱਕ ਲਾਈਵ 'ਚ ਕਹਿ ਰਹੇ ਨੇ ਮੇਰੀ ਆ ਵਾਲੀ ਬਾਹ ਟੁੱਟੀ ਆ ਹੁਣ ਮੈਂ ਧਿਆਨ ਨਾਲ ਦੇਖੀ ਦੂਜੀ ਲਾਈਵ 'ਚ ਕਹਿ ਰਹੇ ਆ ਆ ਵਾਲੀ ਬਾਹ ਟੁੱਟੀ ਉਹ ਲੇਡੀ ਨੂੰ ਇਹ ਨਹੀਂ ਪਤਾ ਉਹਦੀ ਬਾਹ ਕਿੱਡੀ ਟੁੱਟੀ ਜਿਹੜੀ ਬਾਹ ਟੁੱਟੀ ਹੋਵੇ ਜਾਂ ਜਿਹਦਾ ਹੋਵੇ ਸਿਰ ਫੜਿਆ ਹੋਵੇ ਜਾਂ ਸਿਰ ਤੇ ਮ ਉਸ ਲੜੀ ਨੇ ਬਿਲਕੁਲ ਕੈਮਰਾ ਨਹੀਂ ਛੱਡਿਆ ਉਹਨੇ ਆਪਣੀ ਜੋ ਵੀ ਆਪਣੀ ਗੱਲ ਸਾਰੀ ਰੱਖੀ ਆ ਤੇ ਲੇਕਿਨ ਉਹ ਝੂਠ ਬੋਲਦੀ ਕਿਉਂ ਝੂਠ ਹੀ ਆ ਫਿਰ ਤੁਸੀਂ ਇਹ ਇਹ ਸੋਚੋ ਨਾ ਜੇ ਇੰਨੇ ਜਾਣੇ ਉਹਨਾਂ ਤੇ ਹਮਲਾ ਕਰਨਾ ਲਾ ਕੇ ਉਹ ਤਾਂ ਕਹਿ ਰਹੀ ਸਾ ਅਸੀਂ ਹੈ ਇਨੀ ਸੰਡੇ ਬੰਦੇ 6-7 ਜਾਣੇ ਸੀ ਅਸੀਂ ਸਾਰੇ ਇੱਧਰਲੇ ਉਹ ਸੀਗੇ ਜਦ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਕੌਣ ਕਿੱਧਰ ਹੈ ਕਿੱਧਰ ਨਹੀਂ ਤੇ ਉਹਨਾਂ ਨੇ ਇੰਨੇ ਜਾਣਿਆਂ ਦੇ ਵਿੱਚ ਉਹਨੂੰ ਕਿਸੇ ਦਾ ਫੋਨ ਨਹੀਂ ਖੋਸਾ ਬੰਦ ਹੋਇਆ ਕਿਸੇ ਦਾ ਹੋਇਆ ਲਾਈਵ ਉਹਨਾਂ ਦਾ ਪ੍ਰੋਪਰ ਚੱਲ ਰਿਹਾ ਹੁਣ ਤੁਹਾਡੀ ਕੀ ਮੰਗ ਹੈ ਜੀ ਸਾਡੀ ਮੰਗ ਮੈਨੂੰ ਉਹ ਬੰਦਾ ਚਾਹੀਦਾ ਜਿਹਨੇ ਮੇਰੇ ਮਾਂ ਜਿਹਨੂੰ ਇਹ ਹੀ ਨਹੀਂ ਪਤਾ ਹੈਗਾ ਵੀ ਮੈਂ ਲੜਾਈ ਲੜਨ ਤਾਂ ਆਇਆ ਵਾਂ ਪਰ ਕਿਹਦੇ ਨਾਲ ਲੜਨੀ ਜਸਟਿਸ ਕਿਤੇ ਨਹੀਂ ਲੈਣਾ ਉਹਨਾਂ ਨੂੰ ਪਤਾ ਹੀ ਨਹੀਂ ਹੈ ਔਰ ਇੱਕ ਪਿੰਡ ਤੋਂ ਉੱਠ ਕੇ ਦੂਜੇ ਪਿੰਡ 'ਚ ਗੁੰਡਾਗਰਦੀ ਕਰਨ ਚੰਗੀ ਗੱਲ ਨਹੀਂ ਹੈ ਕਿਹੜੇ ਪਿੰਡ ਤੋਂ ਕਿਹੜੇ ਪਿੰਡ ਚ ਆਏ ਸੀ ਉਹ ਗੌਂਸਗੜ੍ਹ ਤੋਂ ਉੱਠ ਕੇ ਇੱਕ ਦਸ ਸਸਰਾਲੀ ਕਲੋਨੀ ਤੱਕ ਆਏ ਠੀਕ ਠੀਕ ਥੈਂਕ ਯੂ ਹਾਂ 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 ਜੀ ਸਰ ਕੀ ਨਾਮ ਹੈ ਮੇਰਾ ਨਾਮ ਗੁਰਮਖ ਸਿੰਘ ਜੀ ਗੁਰਮਖ ਸਿੰਘ ਜੀ ਕੀ ਅੱਜ ਹੋਇਆ ਜੀ ਕਿਉਂ ਆ ਲੜਾਈ ਹੋਈ ਜੀ ਤੁਹਾਡੀ ਨੇ ਮੇਰੀ ਤਾਂ ਚਲੋ ਨਹੀਂ ਲੜਾਈ ਹੋਈ ਆ ਮਾਮਲਾ ਕੀ ਪਿੰਡ ਦਾ ਹੈ ਮਾਮਲਾ ਜਿਹੜਾ ਹੈਗਾ ਗੌਂਸਗੜ੍ਹ ਪਿੰਡ ਦੇ ਜਿਹੜੇ ਕੁਝ ਹੈ ਉਹ ਜਾ ਕੇ ਸਰਾਲੇ ਦੀ ਕਲੋਨੀ ਜਿਹੜੀ ਪਿੰਡ ਦੀਆਂ ਗੱਡੀਆਂ ਨੂੰ ਵੀ ਪਿੰਡੋਂ ਭਰ ਨੂੰ ਧੱਕੇ ਨਾਲ ਰੋਕਦੇ ਆ ਜਿਹੜੀ ਉਹ ਖਾਡਾ ਉਹ ਗਵਰਨਮੈਂਟ ਦੀ ਅਪਰੂਵਡ ਆ ਕਮਰਸ਼ੀਅਲ ਵੀ ਗਵਰਨਮੈਂਟ ਹੀ ਆ ਕਮਰਸ਼ੀਅਲ ਵਹੀਕਲ ਆ ਜੀ ਤੇ ਦਿਨੇ ਕੰਮ ਚੱਲਦਾ ਕੋਈ ਰਾਤ ਨੂੰ ਕੰਮ ਨਹੀਂ ਚੱਲਦਾ ਦਿਨੇ ਵੀ ਉਹ ਆਪ ਦਾ ਹਿਸਾ ਪੱਤੀ ਭਾੜਾ ਨਾ ਕਰਕੇ ਇਹਦੇ ਪਿੰਡਾਂ ਨੂੰ ਪਰੇਸ਼ਾਨ ਕਰਦੇ ਆ ਅੱਜ ਕੀ ਹੋਇਆ ਸੀ ਅੱਜ ਉਹਨਾਂ ਨੇ ਪਰਮਜੀਤ ਭਾਈ ਦੇ ਟਿਪਰ ਰੋਕਿਆ ਸੀਗਾ ਅੱਛਾ ਜੀ ਤੇ ਜਿਹਦੇ ਵਿੱਚ ਉਹ ਬਹੁਤ ਮਤਲਬ 10-15 ਜਣੇ ਹੋਣੇ ਆ ਜੋ ਉੱਥੇ ਪਹੁੰਚ ਕੇ ਉਹਨਾਂ ਨੇ ਬੈਠ ਗਏ ਕਿਹੜੇ ਕਿਹੜੇ ਪਿੰਡ ਦੀ ਘਟਣਾ ਜੀ ਇਹ ਹੈਗੀ ਆ ਸਸਰਾਲੀ ਕਲੋਨੀ ਦੀ ਮੁਰਗੀਪੁਰ ਤੇ ਜਿਹੜੇ ਦੂਜੇ ਪਿੰਡ ਦੇ ਬੰਦੇ ਆ ਹੀ ਜੀ ਉੱਥੇ ਉਹ ਹਾਂਜੀ ਗੌਂਦਗੜ ਪਿੰਡ ਤੋਂ ਆਏ ਜੀ ਉਹਨਾਂ ਨਾਲ ਧੱਕੇ ਛਾਈ ਕੀਤੀ ਤੇ ਸਾਡੇ ਦੋ ਬੰਦਿਆਂ ਦੇ ਤਿੰਨਾਂ ਦੇ ਸੱਟਾਂ ਵੀ ਲੱਗੀਆਂ ਚਾਰਾਂ ਦੇ ਜੀਕਾਂ ਦੋ ਤਿੰਨ ਤੇ ਦਸਤਾਰਾਂ ਲਾਤੀਆਂ ਜੀ ਹੋਰ ਵੀ ਮੰਗ ਕਰਦੇ ਹੋ ਜੀ ਹੁਣ ਅੱਜ ਤਾਂ ਇਹ ਮੰਗ ਕਰਦੇ ਆ ਵੀ